ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਾਖੀ ਵਿੱਚ ਆਪਾਂ ਬਾਬਾ ਸ਼ੇਖ ਫਰੀਦ ਜੀ ਦੇ ਜਨਮ ਅਤੇ ਉਹਨਾਂ ਦੇ ਮਾਤਾ ਪਿਤਾ ਬਾਰੇ ਦੱਸਿਆ ਸੀ। ਇਸ ਇਸ ਸਾਖੀ ਵਿੱਚ ਆਪਾਂ ਉਹਨਾਂ ਦੀ ਪਹਿਲੀ ਘੋਰ ਤਪੱਸਿਆ ਬਾਰੇ ਦੱਸਾਂਗੇ। ਬਾਬਾ ਫਰੀਦ ਜੀ ਪਾਕ ਪਟਨ ਦੇ ਚੁਗਿਰਦੇ ਵਿੱਚ ਉਸ ਕਾਲ ਨਾਲ ਭਰੀ ਭਾਰੀ ਜੰਗਲ ਹੁੰਦਾ ਸੀ। ਇਸ ਇਲਾਕੇ ਨੂੰ ਨੀਲ ਬਾਰ ਵੀ ਆਖਿਆ ਜਾਂਦਾ ਸੀ। ਬਾਹਰ ਦੇ ਜੰਗਲਾਂ ਵਿੱਚ ਵਣ, ਕਰੀਰ, ਕਿੱਕਰ, ਟਾਹਲੀ ਆਦਿਕ ਬਹੁਤ ਰੁੱਖ ਹੁੰਦੇ ਸਨ। ਛੋਟੀ ਉਮਰ ਵਿੱਚ ਹੀ ਸ਼ੱਕਰਗੰਜ ਜੀ ਨੇ ਫੈਸਲਾ ਕਰ ਲਿਆ ਸੀ ਕਿ ਉਹ ਘੋਰ ਤਪੱਸਿਆ ਕਰਨਗੇ ਤੇ ਇਸ ਖਿਆਲ ਦੇ ਪ੍ਰੇਰੇ ਹੋਏ ਆਪ ਘਰੋਂ ਨਿਕਲ ਗਏ। ਬਾਰਾਂ ਸਾਲ ਆਪ ਨੇ ਜੰਗਲ ਵਿੱਚ ਕੱਟੇ। ਆਪ ਦੇ ਵਾਲ ਵਧ ਗਏ, ਵਾਲ ਜੁੜ ਗਏ। ਪ੍ਰਭੂ ਦੇ ਸਿਮਰਨ ਕਰਦੇ ਹੋਏ ਆਪ ਨੂੰ ਨਾ ਸਰਦੀ ਦਾ ਪਤਾ ਰਿਹਾ, ਨਾ ਗਰਮੀ ਦਾ ਪਤਾ ਰਿਹਾ। ਆਪ ਨੇ ਵਣ ਦੇ ਪੀਲੂ, ਕਰੀਰਾਂ ਦੇ ਡੇਲੇ, ਬੋਹੜਾਂ ਦਾ ਪੱਕਿਆ ਫਲ ਆਦਿ ਖਾ ਛੱਡਦੇ। ਕਈ ਵਾਰ ਤਾਂ ਕੁਝ ਨਾ ਖਾਣ ਨੂੰ ਮਿਲਦਾ ਤਾਂ ਦਰੱਖਤਾਂ ਦੇ ਪੱਤੇ ਵੀ ਖਾ ਲੈਂਦੇ। ਇਸੇ ਤਰ੍ਹਾਂ ਤਪੱਸਿਆ ਕਰਦਿਆਂ ਨੂੰ ਆਪ ਨੂੰ ਬਾਰਾਂ ਸਾਲ ਬੀਤ ਗਏ ਤਾਂ ਆਪ ਨੇ ਸੋਚਿਆ ਕਿ ਬਾਰਾਂ ਸਾਲ ਪਿੱਛੋਂ ਤਾਂ ਮੇਰੀ ਭਗਤੀ ਪੂਰੀ ਹੋ ਗਈ ਹੋਵੇਗੀ। ਬਾਰਾਂ ਸਾਲ ਦਾ ਆਪ ਨੇ ਛਿਲਾ ਕਮਾ ਲਿਆ ਸੀ। ਬਾਬਾ ਸ਼ੱਕਰਗੰਜ ਜੀ ਘਰ ਨੂੰ ਤੁਰ ਪਏ। ਉਹ ਤੁਰਨ ਲੱਗੇ, ਰਾਹ ਵਿੱਚ ਆਪ ਨੂੰ ਚਿੜੀਆਂ ਦਿਖੀਆਂ। ਆਪ ਨੇ ਚਿੜੀਆਂ ਵੱਲ ਖਲੋਤੇ ਹੋ ਖਲੋ ਕੇ ਦੇਖਿਆ ਤੇ ਆਪ ਦੇ ਮਨ ਵਿੱਚ ਹੰਕਾਰ ਆਇਆ, ਹਉਮੈ ਸੀ, ਭਗਤੀ ਦੀ ਪਰਖ ਕਰਨ ਦਾ ਖਿਆਲ ਆ ਗਿਆ, ਜੋ ਆਪ ਨੂੰ ਨਹੀਂ ਸੀ ਕਰਨਾ ਚਾਹੀਦਾ। ਆਪ ਨੇ ਚਿੜੀਆਂ ਨੂੰ ਆਖਿਆ ਕਿ ਮਰ ਜਾਓ ਚਿੜੀਓ, ਤਾਂ ਚਿੜੀਆਂ ਸੱਚ ਹੀ ਮਰ ਗਈਆਂ। ਫਿਰ ਆਪ ਨੇ ਕਿਹਾ ਕਿ ਉੱਡ ਜਾਓ ਚਿੜੀਓ, ਤਾਂ ਚਿੜੀਆਂ ਸੱਚ ਹੀ ਉੱਡ ਗਈਆਂ। ਆਪ ਪ੍ਰਸੰਨ ਹੋ ਗਏ ਅਤੇ ਜਾਣ ਅਤੇ ਆਪ ਨੇ ਜਾਣ ਲਿਆ ਕਿ ਹੁਣ ਮੇਰੀ ਭਗਤੀ ਪੂਰੀ ਹੋ ਗਈ ਹੈ। ਤਪੱਸਿਆ ਨਾਲ ਆਪ ਨੂੰ ਰਿੱਧੀਆਂ ਸਿੱਧੀਆਂ ਮਿਲ ਗਈਆਂ ਹਨ। ਹੁਣ ਆਪ ਨੇ ਸੋਚਿਆ ਕਿ ਹੁਣ ਕਿਸ ਗੱਲ ਦਾ ਫਿਕਰ ਹੈ, ਹੁਣ ਸਭ ਚੰਗਾ ਹੀ ਹੋਵੇਗਾ। ਅਗਲੀ ਸਾਖੀ ਜਾਣਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਬਸਕ੍ਰਾਈਬ ਵੀ ਕਰੋ। ਧੰਨਵਾਦ ਜੀ।